ਵੀਡੀਓ ਦੇਖ ਰਹੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਚੱਲੇ ਸੀ ਜੀ ਆਨੰਦਪੁਰ ਸਾਹਿਬ ਤੇ ਰਸਤੇ ਵਿੱਚ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ। ਦੇਖੋ, ਬਹੁਤ ਜ਼ਿਆਦਾ ਮੀਂਹ, ਗੱਡੀ ਹੌਲੀ ਹੌਲੀ ਚਲਾ ਰਹੇ ਹਾਂ ਜੀ ਤੇ ਜਾ ਰਹੇ ਹਾਂ ਆਨੰਦਪੁਰ ਸਾਹਿਬ। ਅਸੀਂ ਪਹੁੰਚ ਗਏ ਆਨੰਦਪੁਰ ਸਾਹਿਬ। ਇੱਥੇ ਕੋਈ ਮੀਂਹ ਨਹੀਂ ਹੈਗਾ ਜੀ, ਪਿੱਛੇ ਥੋੜ੍ਹਾ ਜਿਹਾ ਮੀਂਹ ਸੀਗਾ। ਆ ਜਾਓ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਜੀ।
ਪਹਿਲੇ ਲੈ ਲਓ ਫਿਰ।
ਆਨੰਦਪੁਰ ਪਹੁੰਚ ਕੇ ਇੱਕ ਰੂਮ ਲਿਆ। ਬਹੁਤ ਹੀ ਜ਼ਿਆਦਾ ਸੰਗਤ ਸੀ ਜੀ ਅਤੇ ਬਹੁਤ ਹੀ ਵੱਡੀਆਂ ਲਾਈਨਾਂ ਦੇ ਵਿੱਚ ਖੜ੍ਹ ਕੇ, ਗਰਮੀ ਦੇ ਵਿੱਚ ਖੜ੍ਹ ਕੇ ਇੱਕ ਰੂਮ ਲਿਆ। ਆਹ ਰੂਮ ਦਾ ਨੰਬਰ ਹੈ ਜੀ ਇੱਕ ਸੌ ਬਵੰਜਾ ਅਤੇ ਬਹੁਤ ਹੀ ਮੁਸ਼ਕਿਲ ਨਾਲ ਮਿਲਿਆ ਕਿਉਂਕਿ ਸੰਗਤ ਛੁੱਟੀਆਂ ਕਰਕੇ ਬਹੁਤ ਜ਼ਿਆਦਾ ਹੈ ਜੀ। ਅਤੇ ਆਹ ਦੇਖੋ, ਹੁਣ ਬੱਚੇ ਥੋੜ੍ਹਾ ਜਿਹਾ ਫਰੈਸ਼ ਹੋਣਗੇ, ਨਹਾਉਣਗੇ ਧੋਣਗੇ। ਅਤੇ ਆਹ ਬਾਹਰਲਾ ਵਿਊ ਆ ਥੋੜ੍ਹਾ ਜਿਹਾ। ਰਾਤ ਸ਼ਾਮ ਜਿਹੀ ਪੈ ਗਈ ਸੀ ਸਾਨੂੰ। ਅਤੇ ਸਾਰੀਆਂ ਦੁਕਾਨਾਂ ਨੇ ਖਾਣ ਪੀਣ ਦੀਆਂ ਜੀ ਇੱਥੇ, ਗੋਲ ਗੱਪੇ, ਬਰਗਰ, ਜੋੜਾ ਘਰ। ਮੱਥਾ ਟੇਕਣ ਜਾਵਾਂਗੇ ਜੋੜੇ ਜਮ੍ਹਾਂ ਕਰਾ ਕੇ। ਸ਼ਾਮ ਦੇ ਅੱਠ ਵਜੇ ਦਾ ਟਾਈਮ ਹੈ ਜੀ। ਤੇ ਆ ਜਾਓ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਆਨੰਦਪੁਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਨੇ ਨਟ ਨਹੀਂ ਲੱਗਦੇ।
ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਇੱਥੇ ਵਾਪਸ ਆਏ ਰੂਮ ਦੇ ਵਿੱਚ ਤੇ ਇੱਥੇ ਇੱਕ ਟੋਏ ਟ੍ਰੇਨ ਚੱਲਦੀ ਹੈ। ਇਸ ਦਾ ਕਿਰਾਇਆ ਪੰਜਾਹ ਰੁਪਏ ਹੈ ਇੱਕ ਬੱਚੇ ਦਾ ਤੇ ਬਸ ਦਸ ਮਿੰਟ ਝੂਟੇ ਦਿੰਦੀ ਹੈ ਐਵੇਂ ਗੋਲ ਗੋਲ ਘੁੰਮ ਕੇ ਜੀ। ਬੱਚੇ ਬਹੁਤ ਹੀ ਇੰਜੋਏ ਕਰਦੇ ਹਨ ਟ੍ਰੇਨ ਨੂੰ, ਇਸ ਤਰ੍ਹਾਂ ਹੀ ਘੁੰਮਦੀ ਰਹਿੰਦੀ ਹੈ। ਇੱਥੇ ਇਸ ਤਰ੍ਹਾਂ ਬਾਹਰ ਬਰਗਰ ਵਗੈਰਾ ਦੀਆਂ ਦੁਕਾਨਾਂ, ਜੋ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਜੀ। ਤੇ ਆਹ ਆਪਣਾ ਨਿਵਾਸ ਹੈ, ਬਚਿੱਤਰ ਸਿੰਘ ਨਿਵਾਸ, ਇੱਥੇ ਸਾਡਾ ਰੂਮ ਹੈ ਜੀ। ਰਾਤ ਦੇ ਦਸ ਵੱਜ ਚੁੱਕੇ ਹਨ। ਆਹ ਥੋੜ੍ਹਾ ਬਾਜ਼ਾਰ ਦਾ ਵਿਊ ਹੈ ਜੀ।
ਰੋਟੀ ਖਾਣਾ ਦੀ।
ਚੁੱਕੇ ਹਨ ਜੀ, ਦਸ ਸਾਢੇ ਦਸ ਹੋ ਚੁੱਕੇ ਹਨ। ਹੁਣ ਅਸੀਂ ਜਾਵਾਂਗੇ ਉੱਪਰ ਸੌਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਵੀਡੀਓ ਦੇਖਣ ਲਈ।